ਹਾਂਜੀ ਦੋਸਤੋ, ਅੱਜ ਅਸੀਂ ਪਹੁੰਚੇ ਹਾਂ ਪਿੰਡ ਮਿਆਣੀ ਵਿੱਚ, ਜਿੱਥੇ ਕਿ ਇੱਕ ਵੀਰ ਨੇ ਨਵੀਂ ਦੁਕਾਨ ਖੋਲ੍ਹੀ ਆ ਜੀ, ਜਿਹਦਾ ਨਾਮ ਹੈਗਾ sawap clouth shop, ਜਿਨ੍ਹਾਂ ਕੋਲ ਰੈਡੀਮੇਡ ਗਾਰਮੈਂਟ ਦੀ ਬਹੁਤ ਸਾਰੀ ਵੈਰਾਈਟੀ ਆ। ਸੋ ਆਪਾਂ ਬਹੁਤਾ ਸਮਾਂ ਨਾ ਲੈਂਦੇ ਹੋਏ ਆਪਾਂ ਹੁਣ ਵੀਰ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਨੂੰ ਪੁੱਛਦੇ ਜਾ ਕੇ ਅੰਦਰ ਕਿ ਉਹਨਾਂ ਕੋਲ ਕਿਹੜੀ ਕਿਹੜੀ ਵੈਰਾਈਟੀ ਆ। ਸੋ ਮੈਂ ਆਪਣੇ ਕੈਮਰਾਮੈਨ ਨੂੰ ਕਹੂੰਗਾ ਕਿ ਆਜੋ ਮੇਰੇ ਪਿੱਛੇ ਪਿੱਛੇ ਤੇ ਆਪਾਂ ਉਹਨਾਂ ਨਾਲ ਕਰਦੇ ਹਾਂ ਗੱਲਬਾਤ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਚਾਲ ਹੈ ਜੀ?
ਵਧੀਆ ਵਧੀਆ ਜੀ। ਸੋ ਵੀਰ ਜੀ, ਇਸ ਤੋਂ ਇਲਾਵਾ ਸਾਨੂੰ ਇਹਦੇ ਬਾਰੇ ਦੱਸਿਓ, ਇਹ ਕੋਟ ਜਿਹੜੇ ਪਏ ਨੇ ਇਹਨਾਂ ਦੇ ਬਾਰੇ ਦੱਸੋ ਜੀ। ਇਹ ਕੀ ਚੀਜ਼
ਹਾਂਜੀ ਭਾਈ ਜ਼ਰੂਰ। ਭਾਜੀ ਆਪਣੇ ਕੋਲ ਸਵੈਟ ਸ਼ਰਟ ਹੈ ਜੀ, ਪੂਰੀ ਕੋਟਨ 'ਚ ਹੀ ਰਹੇਗੀ ਔਰ ਫੋਰ ਥ੍ਰੈਡ ਤੇ ਕੋਟਨ ਆ, ਇਨਸਾਈਡ ਫਲੀਜ਼ ਲੱਗੀ ਹੁੰਦੀ ਇਹਦੇ।
ਜੀ? ਜੀ।
ਇਹ 'ਚ ਅਲੱਗ-ਅਲੱਗ ਆਰਟੀਕਲ ਨੇ ਆਪਣੇ ਕੋਲ, ਅਲੱਗ-ਅਲੱਗ ਕਲਰ ਮਿਲ ਜਾਣਗੇ ਇਹਦੇ ਵਿੱਚ।
ਜੀ।
ਉਸ ਤੋਂ ਇਲਾਵਾ ਤੁਹਾਨੂੰ ਨਿਗਾਹ ਕਰ ਦਿੰਦਾ ਬਾਕੀ ਫਿਰ ਅਲੱਗ-ਅਲੱਗ ਆਰਟੀਕਲ ਦੀ।
ਜੀ।
ਇਹ 'ਚ ਟੋਮੀ ਦਾ ਵੀ ਮਿਲ ਜਾਏਗਾ ਜੀ, ਵੈਲਸਕਿਨਾ ਦਾ ਮਿਲ ਜਾਏਗਾ ਆਪਣੇ ਕੋਲ, ਅਲੱਗ-ਅਲੱਗ ਕਲਰ ਵੀ ਅਵੇਲੇਬਲ ਨੇ ਭਾਜੀ, ਔਰ ਐਲ ਏ ਵਗੈਰਾ ਦੇ ਮਿਲ ਜਾਏਗਾ, ਲੋਸ ਐਂਗਲਸ ਵਗੈਰਾ। ਔਰ ਨਹੀਂ ਨਹੀਂ ਭਾਜੀ, ਇਹ ਫੋਰ ਥ੍ਰੈਡ ਕੱਪੜਾ, ਇਹ ਤੋਂ ਕਦੇ ਬੋਰ ਨਹੀਂ ਹੁੰਦਾ ਜੀ।
ਇਹਨਾਂ ਦੇ ਵੀਰ ਜੀ, ਇਹਨਾਂ ਦੇ ਬੋਰ ਬਾਰ ਨਹੀਂ ਆਉਂਦੀ?
ਔਰ ਸਭ ਤੋਂ ਟ੍ਰੈਂਡਿੰਗ ਆਰਟੀਕਲ ਆ ਭਾਜੀ, ਬਾਕੀ ਬ੍ਰਾਂਡ ਤੁਸੀਂ ਆਪ ਜਾਣਦੇ ਹੋ, ਔਰ ਇੱਥੇ ਕਦੇ ਬੋਰ ਨਹੀਂ ਜਾਂਦਾ ਜੀ, ਜਿੰਨੀ ਮਰਜ਼ੀ ਪਾਓ ਤੁਸੀਂ।
ਸੋ ਦੋਸਤੋ, ਤੁਸੀਂ ਦੇਖ ਸਕਦੇ ਭਾਜੀ ਹੁਣਾਂ ਕੋਲ ਜਿਹੜੀ ਵੈਰਾਈਟੀ ਬਹੁਤ ਅੱਛੀ ਅੱਛੀ ਭਾਜੀ ਹੁਣਾਂ ਵੈਰਾਈਟੀ ਰੱਖੀ ਆ। ਸੋ ਕੱਪੜਾ ਜਿਹੜਾ ਵਾ ਇੱਕਦਮ ਸੁਪੀਰੀਅਰ ਹੈ, ਇਸ ਤੇ ਬੋਰ ਵੀ ਨਹੀਂ ਭਾਜੀ ਹੁਣੀ ਕਹਿੰਦਾ, ਔਰ ਪੱਕੇ ਰੰਗ ਨੇ ਇਹਨਾਂ ਦੇ, ਰੰਗ ਦੀ ਵੀ ਕੋਈ ਕੰਪਲੇਂਟ ਨਹੀਂ ਹੈਗੀ। ਸੋ ਵੀਰ ਜੀ, ਅੱਗੇ ਦੱਸਿਓ ਸਾਨੂੰ ਅੱਗੇ ਕੀ ਹੈ ਤੁਹਾਡੇ ਕੋਲ।
ਔਰ ਆਪਣੇ ਕੋਲ ਭਾਜੀ ਹਾਫ ਜੈਕਟ ਆਂਦੀ ਹੈ, ਆਰਟੀਕਲ ਤੁਸੀਂ ਆਪ ਜਾਣਦੇ ਹੋ ਬ੍ਰਾਂਡ ਵਗੈਰਾ। ਔਰ ਭਾਜੀ ਪੂਰੀ ਹੋਲਡ ਰਹੇਗਾ। ਇਹ 'ਚ ਆਪਣੇ ਕੋਲ ਤਿੰਨ ਆਰਟੀਕਲ ਨੇ ਪਰਾਡਾ ਦੇ ਹੀ, ਵਿੱਚ ਅਲੱਗ-ਅਲੱਗ ਕਲਰ ਨੇ। ਇਹ 'ਚ ਕਰੀਮ ਕਲਰ ਨੇ ਇੱਕ, ਔਰ ਬਲੈਕ ਕਲਰ ਜੀ, ਜਿਹੜਾ ਸਭ ਤੋਂ ਟ੍ਰੈਂਡਿੰਗ ਚੱਲ ਰਿਹਾ ਭਾਜੀ ਇਸ ਵੇਲੇ ਆਪਣੇ ਕੋਲ। ਔਰ ਰਿਪੀਟ ਤੇ ਦੁਬਾਰਾ ਮਾਲ ਆ ਚੁੱਕਾ ਆਪਣੇ ਕੋਲ।
ਕਿਆ ਬਾਤ ਆ, ਬਹੁਤ ਖੂਬਸੂਰਤ ਕਲਰ ਹੈ ਜੀ।
ਉਸ ਤੋਂ ਇਲਾਵਾ ਬਰਬਰੀ ਦੀ ਜੈਕਟ ਹੈ ਜੀ। ਇਸ ਤੋਂ ਇਲਾਵਾ ਸਾਡੇ ਕੋਲ ਦੋ ਆਰਟੀਕਲ ਸੀ ਪਹਿਲਾਂ, ਇੱਕ ਇਹ 'ਚ ਕੋਲੰਬੀਆ ਸੀ ਔਰ ਇੱਕ ਬਰਬਰੀ ਸੀ। ਕੋਲੰਬੀਆ ਵਾਲਾ ਬਿਲਕੁਲ ਆਪਣਾ ਕਲੀਅਰ ਹੋ ਚੁੱਕਾ ਜੀ ਆਰਟੀਕਲ। ਉਸ ਤੋਂ ਇਲਾਵਾ ਬਰਬਰੀ ਦਾ ਦੁਬਾਰਾ ਰਿਪੀਟ ਤੇ ਆ ਰਿਹਾ ਜੀ। ਠੀਕ ਹੈ ਜੀ। ਇਸ ਵਿੱਚ ਦੋ ਤਿੰਨ ਕਲਰ ਨੇ, ਟੈਨ ਕਲਰ ਆ, ਬਲੈਕ ਕਲਰ ਔਰ ਓਲਿਵ ਕਲਰ ਆ, ਪਿਸਤਾ ਜਿਹਨੂੰ ਅਸੀਂ ਬੋਲ ਸਕਦੇ ਹਾਂ। ਔਰ ਉਸ ਤੋਂ ਇਲਾਵਾ ਆਪਣੇ ਕੋਲ ਸ਼ੈਗੜ ਵਗੈਰਾ ਮਿਲ ਜੇਗੀ ਭਾਜੀ। ਸ਼ੈਗੜ ਦੀ ਬਹੁਤ ਵਧੀਆ ਕੁਆਲਿਟੀ ਹੈ ਜੀ, ਇਨਸਾਈਡ ਫਲੀਜ਼ ਰਹੇਗੀ, ਬਾਹਰ ਨਿਟਿੰਗ ਆ, ਫੈਬਰਿਕ ਆ। ਇਹ 'ਚ ਕਲਰ ਵੀ ਦੋ ਮਿਲ ਜਾਣਗੇ ਆਪਣੇ ਕੋਲ ਜਿਹੜੇ ਇਸ ਵੇਲੇ ਅਵੇਲੇਬਲ ਨੇ।
ਜੀ।
ਉਸ ਤੋਂ ਬਾਅਦ ਆਪਣੇ ਕੋਲ ਲੋਅਰ ਮਿਲ ਜਾਏਗਾ ਭਾਜੀ, ਕ੍ਰਸ਼ ਵਾਲਾ ਲੋਅਰ ਮਿਲੇਗਾ ਜੀ, ਹੈਵੀ GSM ਚ ਜੀ। ਇਨਸਾਈਡ ਇਹਦੇ ਫਰ ਲੱਗੀ ਹੋਏਗੀ, ਜਿਹੜਾ ਪੂਰਾ ਹੈਵੀ ਰਹੇਗਾ, ਬਹੁਤ ਹੀ ਹੌਟ ਰਹੇਗਾ। ਔਰ ਤੁਸੀਂ ਇਹ ਪਾਓਗੇ ਬਹੁਤ ਹੀ ਫੀਲ ਵੀ ਤੁਹਾਨੂੰ ਬਹੁਤ ਵਧੀਆ ਲੱਗੇਗੀ ਇਹਦੀ। ਇਨਸਾਈਡ ਵਿੱਚ ਫਰ ਵਾਲਾ ਦੂਜਾ ਆਰਟੀਕਲ ਇਹ ਵੀ ਮਿਲ ਜਾਏਗਾ ਸਾਡੇ ਕੋਲ। ਉਸ ਤੋਂ ਇਲਾਵਾ ਆਪਣੇ ਕੋਲ ਕੋਟਨ ਵਾਲੇ ਫੋਰ ਸਾਈਡ ਵਾਲੇ ਆਰਟੀਕਲ ਮਿਲਣਗੇ ਤੁਹਾਨੂੰ, ਜਿੱਦਾਂ ਕਿ ਇਹ ਆ ਕੋਟਨ ਚ ਰਹੇਗਾ ਜੀ। ਇਹ ਚ ਨਾ ਕਲਰ ਜਾਏਗਾ ਨਾ ਹੀ ਇਹਦਾ ਬੋਰ ਆਏਗਾ ਇੱਥੇ, ਜਿੰਨਾ ਮਰਜ਼ੀ ਪਾਓ। ਔਰ ਇਹ ਚ ਫੈਬਰਿਕ ਰਹੇਗੀ four thread cotton, cotton by cotton ਚ ਰਹੇਗਾ।
ਜੀ। ਸੋ ਵੀਰ ਜੀ, ਇਸ ਤੋਂ ਇਲਾਵਾ ਤੁਸੀਂ ਪੈਂਟ ਸ਼ਰਟ ਬਾਰੇ ਵੀ ਗੱਲ ਕੀਤੀ ਸੀ, ਉਹਦੇ ਬਾਰੇ ਵੀ ਸਾਨੂੰ ਦੱਸਿਓ, ਉੱਤੇ ਕੀ ਆਫਰ ਕੋਈ ਹੈ ਉੱਤੇ ਵੀ ਕਿੱਦਾਂ?
ਹਾਂਜੀ ਸਰ, ਹਾਂਜੀ, ਬੋਇਸ ਵਿੱਚ ਆਫਰ ਹੈ ਜੀ। ਪੈਂਟ ਸ਼ਰਟ ਜੇ ML XL size ਦਾ ਕੋਈ ਵੀ ਪੈਂਟ ਸ਼ਰਟ ਲੈਂਦੇ ਕਸਟਮਰ ਸਾਡੇ ਕੋਲ ਆਣ ਕੇ, ਉਹ ਸਿਰਫ 1400 ਲੱਗੇਗਾ। ਜੇ ਡਬਲ ਐਕਸਲ ਲਏਗਾ ਉਹ ਸਿਰਫ 1500 ਚ।
ਜੀ।
ਔਰ ਉਸ ਤੋਂ ਇਲਾਵਾ ਆਪਣੇ ਕੋਲ ਹੁੱਡੀ ਆ, ਇਹ ਵੀ ਬਹੁਤ ਆਪਣੇ ਟ੍ਰੈਂਡਿੰਗ ਅੱਡੇ ਤੇ ਆ ਜੀ।
ਸੋ ਦੋਸਤੋ ਜੀ,
ਇਹ ਤੇ ਵੀ ਆਫਰ ਲਾਈ ਆਪਾਂ 700-800 ਸੇਲ ਕਰਦੇ ਪਏ ਹਾਂ, ਜਿਹੜਾ ਹੁਣ 3-4 ਤਰੀਕ ਤੱਕ ਸਾਡੇ ਕੋਲ ਕਸਟਮਰ ਆਏਗਾ, ਉਸ ਨੂੰ ਸਿਰਫ ਸਿਰਫ ਇਹ 500 ਰੁਪਏ ਦੀ ਲੱਗੇਗੀ, 800 ਵਾਲੀ ਹੁੱਡੀ 500 ਰੁਪਏ ਚ। ਉਸ ਤੋਂ ਇਲਾਵਾ ਸਾਡੇ ਕੋਲ ਲੇਡੀਜ਼ ਦੀ ਵੀ ਆਈਟਮ ਹੈਗੀ, ਜਿਸ ਤੇ ਆਫਰ ਲਗਾਇਆ ਹੋਇਆ ਸੀ। ਉਹਦੇ ਚ ਆਪਣੇ ਕੋਲ ਟੋਪ ਨੇ, ਲੌਂਗ ਵਾਲਾ ਟੋਪ ਨੇ ਇਹਦੇ ਚ ਔਰ ਇਹ ਸ਼ੋਰਟ ਟੋਪ ਨੇ, ਜਿਹੜੇ ਕਿ ਆਫਰ 'ਚ ਨੇ।
ਵੀਰ ਜੀ, ਅੱਛਾ, ਇਹਨਾਂ ਤੇ ਵੀ ਕੋਈ ਸਕੀਮ ਚੱਲਦੀ ਹੈ?
ਹਾਂਜੀ ਭਾਜੀ, ਇਸ ਤੇ ਵੀ ਆਫਰ ਹੈ ਜੀ।
ਜੀ ਜੀ
ਇਹ ਵੀ ਬਾਈ 1 ਗੈਟ 1 ਫ੍ਰੀ ਹੈ ਜੀ, ਦੋਨੋਂ ਜਿਹੜਾ ਮਰਜ਼ੀ ਲੈ ਸਕਦੇ ਹੋ ਤੁਸੀਂ।
ਜੀ ਜੀ।
ਉਸ ਤੋਂ ਇਲਾਵਾ ਇਹ ਆਪਣੇ ਕੋਲ ਚਾਈਨੀਜ਼ ਜੈਕਟ ਆਈ ਅਵੇਲੇਬਲ ਆ ਇਸ ਵੇਲੇ ਸਟਾਕ 'ਚ, ਸਟਾਕ ਪੂਰਾ ਅਵੇਲੇਬਲ ਹੈ ਇਹਦੇ ਵਿੱਚ। ਇਹ 'ਚ ਦੋ ਕਲਰ ਨੇ, ਇੱਕ ਬੇਬੀ ਪਿੰਕ ਕਲਰ ਨੇ, ਇੱਕ ਔਰ ਬਲੈਕ ਕਲਰ ਆ। ਔਰ ਇਸ ਤੇ ਚਾਈਨੀਜ਼ ਜੈਕਟ ਤੇ ਵੀ ਆਫਰ ਆ ਜੀ। ਇੱਕ ਜੇ ਤੁਸੀਂ ਲੈਂਦੇ ਹੋ ਤਾਂ 1700 ਦੀ, ਜੇ ਤੁਸੀਂ ਦੋ ਬਾਏ ਕਰਦੇ ਹੋ ਤਾਂ ਸਿਰਫ ਤੇ ਸਿਰਫ 2800 ਰੁਪਏ ਲੱਗੇਗਾ ਜੀ ਤੁਹਾਨੂੰ।
250 ਰੁਪਏ ਲੱਗੇਗਾ।
ਔਰ ਉਸ ਤੋਂ ਇਲਾਵਾ ਇੱਥੇ ਹੈਵੀ GSM ਚ ਤੁਹਾਨੂੰ ਕੋਟਨ ਵਾਲਾ ਵੀ ਮਿਲ ਜਾਏਗਾ ਟਰੈਕ ਸੂਟ ਲੇਡੀਜ਼ ਦਾ। ਇਨਸਾਈਡ ਇਹਦੇ ਅੰਦਰ ਫਰ ਰਹੇਗਾ ਜੀ ਔਰ ਪੂਰਾ ਗਰਮ ਰਹੇਗਾ। ਔਰ ਇਸ ਤੇ ਵੀ ਆਫਰ ਲਗਾ ਦਿੱਤੀ ਆ।
ਜੀ
ਤੇ ਉਸ ਵਿੱਚ ਦੋ ਕਲਰ ਨੇ, ਬਲੈਕ ਔਰ ਪਿੰਕ ਕਲਰ ਅਵੇਲੇਬਲ ਇਸ ਵੇਲੇ ਆਪਣੇ ਕੋਲ।
ਜੀ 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 ਜੀ। ਸੋ ਵੀਰ ਜੀ, ਇਸ ਤੋਂ ਇਲਾਵਾ ਮੈਂ ਤੁਹਾਡੇ ਕੋਲ ਬੈਲਟਾਂ ਵੀ ਦੇਖੀਆਂ, ਮੈਂ ਕੈਮਰਾਮੈਨ ਨੂੰ ਕਹਾਂਗਾ ਬੈਲਟਾਂ ਵੀ ਦਿਖਾਇਓ। ਉਸ ਤੋਂ ਇਲਾਵਾ ਵੀਰ ਹੋਣਾ ਕੋਲ ਪਰਫਿਊਮ ਵਗੈਰਾ ਵੀ ਪਏ ਨੇ, ਸਨਗਲਾਸ ਵਗੈਰਾ ਵੀ ਹੈਗੇ ਨੇ ਤੇ ਟਾਈਜ਼ ਵਗੈਰਾ ਵੀ ਹੈਗੀ ਹੈ। ਵੀਰ ਜੀ, ਇਹਨਾਂ ਬਾਰੇ ਵੀ ਦੱਸੋ ਸਾਨੂੰ।
ਹਾਂਜੀ ਭਾਜੀ, ਆਪਣੇ ਕੋਲ ਬੈਲਟ ਹੈ ਜੀ। ਬੈਲਟ ਨਾਰਮਲ ਰੇਂਜ ਤੋਂ ਲੈ ਕੇ ਕੁਆਲਿਟੀ ਪ੍ਰੀਮੀਅਮ ਤੱਕ ਆਪਣੇ ਕੋਲ ਅਵੇਲੇਬਲ ਆ।
ਜੀ।
ਔਰ ਪਰਫਿਊਮ ਵਗੈਰਾ, ਉਸ ਤੋਂ ਬਾਅਦ ਗੋਗਲਸ ਵਗੈਰਾ, ਟਾਈ ਵਗੈਰਾ ਮਿਲ ਜਾਏਗੀ ਸਾਡੇ ਕੋਲ।
ਜੀ।
ਔਰ ਜੋਕੀ ਔਰ ਕੰਪਨੀਆਂ ਦੇ ਅੰਡਰ ਗਾਰਮੈਂਟਸ ਤੁਹਾਨੂੰ ਮਿਲ ਜਾਏਗਾ ਸਾਡੇ ਕੋਲ।
ਜੀ ਜੀ ਜੀ। ਕੋਈ ਹੋਰ ਹੋਰ ਕਿਹੜੀ ਚੀਜ਼ ਅਵੇਲੇਬਲ ਹੈਗੀ ਆ?
ਸਾਡੇ ਕੋਲ ਭਾਜੀ ਖੁਸ਼ੀਆਂ ਔਰ ਸ਼ਾਦੀਆਂ ਦੇ ਮੌਕਿਆਂ ਤੇ ਆਪਣੇ ਕੋਲ ਪਟਾਕਾ ਅਵੇਲੇਬਲ ਆ ਜੀ, ਜਿਸ ਵਿੱਚ ਸਾਡੇ ਤੋਂ 25 ਛੋਟ ਤੋਂ ਲੈ ਕੇ 240 ਛੋਟ ਮਿਲ ਜਾਂਦਾ।
ਜੀ ਜੀ। ਸੋ ਵੀਰ ਜੀ, ਤੁਹਾਡਾ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ ਜੀ।
ਤੁਹਾਡਾ ਵੀ ਬਹੁਤ ਬਹੁਤ ਧੰਨਵਾਦ Alaf TV ਵਾਲਿਆਂ ਭਰਾਵਾਂ ਦਾ।
ਜੀ, ਸਤਿ ਸ਼੍ਰੀ ਅਕਾਲ।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।
ਇਹ ਸੀਗੀ sawap clouth shop, ਜਿਹੜੀ ਕਿ ਦਸੂਹਾ ਰੋਡ, ਮਿਆਣੀ ਤੋਂ ਦਸੂਹਾ ਰੋਡ ਤੇ ਬਾਬਾ ਮਾਝਾ ਸਿੰਘ ਜੀ ਜਿਹੜਾ ਉਹਨਾਂ ਦਾ ਹਸਪੀਟਲ ਉਹਦੇ ਨੇੜੇ ਹੈ ਜੀ। ਸੋ ਮੈਨੂੰ ਵੀਡੀਓ ਵਿੱਚ ਦੱਸੋ ਜੀ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ। ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਮੈਂਟਾਂ ਵਿੱਚ ਦੱਸੋ ਜੀ ਇਹ ਵੀਡੀਓ ਤੁਹਾਨੂੰ ਕਿਵੇਂ ਦੀ ਲੱਗੀ ਜੀ। ਸਤਿ ਸ਼੍ਰੀ ਅਕਾਲ।